ਐਕਸ ਸਰਵਿਸਮੈਨ ਜਿਹੜੇ ਮੁਲਾਜ਼ਮ ਨੇ, ਉਹਨਾਂ ਲਈ ਬਹੁਤ ਸਾਰੀਆਂ ਸਕੀਮਾਂ ਅਸੀਂ ਬਣਾ ਰਹੇ ਹਾਂ। ਓਪੀਐਸ ਤੇ ਮੇਰੀ ਗੱਲ ਚੱਲ ਰਹੀ ਹੈ, ਵੀਹ ਹਜ਼ਾਰ ਕਰੋੜ ਰੁਪਏ ਰੋਕਣ ਨੂੰ ਫਿਰਦੇ ਆ ਉਹ। ਆ ਚਾਰ ਜੂਨ ਨੂੰ ਸਰਕਾਰ ਬਣ ਜੇ ਇੰਡੀਆ ਗੱਠਬੰਧਨ ਦੀ, ਤਾਂ ਉਹ ਵੀਹ ਹਜ਼ਾਰ ਕਰੋੜ ਵੀ ਜਿਹੜਾ ਪੈਨਸ਼ਨ ਵਾਲਿਆਂ ਦਾ ਉਹ ਵੀ ਆ ਜੇ, ਤੇ ਨਾਲੇ ਓਲਡ ਪੈਨਸ਼ਨ ਸਕੀਮ ਆਪਾਂ ਲਾਗੂ ਕਰਨਾ ਹੈ, ਕਿਉਂਕਿ ਇਹ ਮੁਲਾਜ਼ਮਾਂ ਦਾ ਪੈਸਾ ਹੈ, ਮੁਲਾਜ਼ਮਾਂ ਨੂੰ ਮਿਲਣਾ ਚਾਹੀਦਾ। ਉਹਨਾਂ ਨੂੰ ਬਿਨਾਂ ਪੁੱਛੇ ਕਿਵੇਂ ਲਾ ਦਿੰਦੇ ਨੇ? ਮੁਲਾਜ਼ਮਾਂ ਦੇ ਪੈਸੇ ਨੂੰ ਕਿਸੇ ਬੈਂਕ 'ਚ ਲਾਤਾ, ਉਹ ਬੈਂਕ ਨੂੰ ਵਿਜੇ ਮਾਲੀਆ ਲੁੱਟ ਕੇ ਭੱਜ ਗਿਆ। ਤਾਂ ਵਿਜੇ ਮਾਲੀਆ ਨੇ ਬੈਂਕ ਨਹੀਂ ਲੁੱਟੀ, ਉਹਨੇ ਮੁਲਾਜ਼ਮ ਲੁੱਟੇ ਨੇ। ਕਈ ਮੁਲਾਜ਼ਮ ਇਹੋ ਜਿਹੇ ਨੇ, ਚਾਲੀ ਚਾਲੀ ਸਾਲ ਨੌਕਰੀ ਕਰਕੇ ਦੋ ਦੋ ਹਜ਼ਾਰ ਰੁਪਏ ਪੈਨਸ਼ਨ ਮਿਲ ਰਹੀ ਹੈ। ਕਹਿੰਦੇ ਜੀ ਤੁਹਾਡਾ ਪੈਸਾ ਸ਼ੇਅਰ ਮਾਰਕੀਟ 'ਚ ਲਾਇਆ ਸੀ, ਉਹ ਡੁੱਬ ਗਿਆ। ਇਹ ਕਿਵੇਂ ਹੋ ਸਕਦਾ ਵੀ? ਸੋ ਮੇਰੇ ਕੋਲ, ਮੈਂ ਖੁਦ ਇੱਕ ਮੁਲਾਜ਼ਮ ਦਾ ਬੇਟਾ, ਇਸ ਮਾਮਲੇ 'ਚ ਮੈਂ ਗਰੰਟੀ ਲੈਣਾ। ਬਾਕੀ ਫੌਜੀ ਭਰਾ ਨੇ, ਉਹਨਾਂ ਦਾ ਮਾਨ ਸਨਮਾਨ ਆਪਾਂ ਕਰਦੇ ਆ। ਮੌੜਾਂ ਵਾਲਾ ਮੁੰਡਾ ਅਗਨੀਵੀਰ ਵਾਲਾ, ਉਹਨੂੰ ਸਲਾਮੀ ਨਹੀਂ ਦਿੱਤੀ, ਅਸੀਂ ਪੁਲਿਸ ਤੋਂ ਦਵਾਈ ਸਲਾਮੀ। ਉਹ ਤੋਂ ਬਾਅਦ ਚ ਮੈਂ ਗ੍ਰਹਿ ਮੰਤਰੀ ਨੂੰ ਕਿਹਾ ਕਿ ਆਹ ਕੀ ਕਰ ਰਹੇ ਹੋ ਤੁਸੀਂ? ਸਾਡੇ ਧੀਆਂ ਪੁੱਤ ਹਿੱਕਾਂ ਡਾਹੀ ਬੈਠੇ ਆ ਬਾਰਡਰਾਂ ਤੇ, ਦਸ ਦਸ ਬਾਰਾਂ ਬਾਰਾਂ ਗੋਲੀਆਂ ਉਹਨਾਂ ਦੀ ਛਾਤੀ 'ਚ ਹੀ ਰਹਿ ਜਾਂਦੀਆਂ ਨੇ ਜਦੋਂ ਸ਼ਹੀਦ ਹੋ ਜਾਂਦੇ ਨੇ, ਤੇ ਤੁਸੀਂ ਤੁਸੀਂ ਚਾਰ ਫਾਇਰ ਨਹੀਂ ਕਰ ਸਕਦੇ ਉਹਨਾਂ ਦੇ ਸਲਾਮੀ ਦੇ ਤੌਰ ਤੇ? ਫਿਰ ਦੁਬਾਰਾ ਕਰਵਾਈ, ਖੰਨੇ ਦਾ ਮੁੰਡਾ ਸੀ ਜਿਹੜਾ, ਉੱਥੇ ਕਰਵਾਈ। ਸੋ ਅਸੀਂ ਮਾਨ ਸਨਮਾਨ ਦਿੰਨੇ ਆ ਉਹਨਾਂ ਉਹਨਾਂ ਦਾ ਕੋਈ ਦੇਣ ਹੀ ਨਹੀਂ ਦੇ ਸਕਦਾ ਜੀ ਉਹਨਾਂ ਸ਼ਹੀਦਾਂ ਦਾ। ਸੋ ਐਕਸ ਸਰਵਿਸਮੈਨ ਜਿੰਨੇ ਵੀ ਨੇ, ਉਹਨਾਂ ਦਾ ਮੈਂ ਸਤਿਕਾਰ ਵੀ ਕਰਦਾ ਤੇ ਮੈਂ ਮੀਟਿੰਗ ਵੀ ਕਰੂੰਗਾ ਇਹ ਤੋਂ ਬਾਅਦ, ਵੋਟਾਂ ਤੋਂ ਬਾਅਦ, ਕਿ ਕੀ ਕੀ ਉਹਨਾਂ ਦੀਆਂ ਮੁਸ਼ਕਲਾਂ ਨੇ, ਕਿਉਂਕਿ ਉਸ ਤੋਂ ਬਾਅਦ ਜ਼ਿੰਦਗੀ ਜਿਹੜੀ ਹੈ, ਜ਼ਿੰਦਗੀ ਦੇ ਬਹੁਤ ਵਧੀਆ ਪਲ ਜਦੋਂ ਸਰਵਿਸ ਚ ਲੰਘ ਜਾਂਦੇ ਆ, ਬਾਅਦ ਚ ਸੌ ਵਾਰੀ ਸਿਆਪੇ, ਸਮਾਜਿਕ ਤਾਣੇ ਬਾਣੇ ਉਲਝ ਜਾਂਦੇ ਆ। ਕਈ ਵਾਰੀ ਬੱਚੇ ਨਹੀਂ ਘਰੇ ਵਾੜਦੇ, ਕਈ ਵਾਰੀ ਹੋਰ ਕਿਸਮ ਦੀਆਂ ਸਮਾਜਿਕ ਪ੍ਰੋਬਲਮਾਂ ਆ ਜਾਂਦੀਆਂ ਨੇ, ਪਰ ਉਹਨਾਂ ਨੂੰ ਸੰਭਾਲਣਾ ਸਰਕਾਰ ਦਾ ਫਰਜ਼ ਬਣਦਾ, ਉਹ ਫਰਜ਼ ਅਸੀਂ ਨਿਭਾਵਾਂਗੇ।